ਸਤਿ ਸ਼੍ਰੀ ਅਕਾਲ ਜੀ। ਹਾਂ, ਇੱਕ ਵਾਰ ਫਿਰ ਤੁਹਾਡੇ ਨਾਲ ਅੱਜ ਦੇ ਨਰਮੇ ਦੇ ਮੰਡੀਆਂ ਦੇ ਭਾਅ ਸਾਂਝੇ ਕਰਾਂਗੇ। ਸੋ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ। ਤੁਹਾਨੂੰ ਦੱਸ ਦਿੰਦੇ ਹਾਂ ਕਿ ਅੱਜ ਉੱਨੀ ਦਸੰਬਰ ਦੋ ਹਜ਼ਾਰ ਤੇਈ ਨੂੰ ਦੇਸ਼ ਦੀਆਂ ਵੱਖ-ਵੱਖ ਮੰਡੀਆਂ ਦੇ ਵਿੱਚ ਨਰਮੇ ਦੇ ਕੀ ਭਾਅ ਰਹੇ ਨੇ, ਇਹਦੇ ਬਾਰੇ ਵਿੱਚ ਤੁਹਾਡੇ ਨਾਲ ਵਿਚਾਰ ਨੇ ਜਾਂ ਜਾਣਕਾਰੀ ਆ ਉਹ ਸਾਂਝੀ ਕਰਾਂਗੇ। ਸੋ ਸਭ ਤੋਂ ਪਹਿਲਾਂ ਆਪਾਂ ਐਲਨਾਬਾਦ ਮੰਡੀ ਦੀ ਗੱਲ ਕਰ ਲੈਂਦੇ ਹਾਂ, ਜਿੱਥੇ ਅੱਜ ਨਰਮੇ ਦਾ ਭਾਅ ਸੱਤ ਹਜ਼ਾਰ ਪੰਜਾਹ ਰੁਪਏ ਪ੍ਰਤੀ ਕੁਆਂਟਲ ਰਿਹਾ ਜੀ। ਆਦਮਪੁਰ ਮੰਡੀ ਦੇ ਵਿੱਚ ਨਰਮੇ ਦਾ ਭਾਅ ਸਤਾਹਠ ਸੌ ਪਝੱਤਰ ਰੁਪਏ ਪ੍ਰਤੀ ਕੁਆਂਟਲ ਰਿਹਾ। ਫਤਿਹਾਬਾਦ ਮੰਡੀ ਦੇ ਵਿੱਚ ਨਰਮੇ ਦਾ ਭਾਅ ਰਿਹਾ ਦੋਸਤੋ ਸਤਾਹਠ ਸੌ ਉਨਾਹਠ ਰੁਪਏ ਪ੍ਰਤੀ ਕੁਆਂਟਲ ਤੇ ਕਪਾਹ ਵਿਕੀ ਇੱਥੇ ਸੱਤ ਹਜ਼ਾਰ ਰੁਪਏ ਪ੍ਰਤੀ ਕੁਆਂਟਲ। ਤੇ ਜੇਕਰ ਗੱਲ ਕਰੀਏ ਪੰਜਾਬ ਦੀ ਅਬੋਹਰ ਮੰਡੀ ਦੀ, ਤਾਂ ਇੱਥੇ ਨਰਮੇ ਦਾ ਭਾਅ ਜਿਹੜਾ ਅੱਜ ਰਿਹਾ ਜੀ ਉਹ ਛਿਆਹਠ ਸੌ ਪੰਦਰਾਂ ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਕਪਾਹ ਦਾ ਭਾਅ ਇੱਥੇ ਸਤਾਹਠ ਸੌ ਰੁਪਏ ਪ੍ਰਤੀ ਕੁਆਂਟਲ ਜਿਹੜਾ ਰਿਹਾ। ਤੇ ਜੇਕਰ ਦੇਸ਼ ਦੀਆਂ ਹੋਰਨਾਂ ਮੰਡੀਆਂ ਦੀ ਗੱਲ ਕਰੀਏ ਤਾਂ ਅਮਰੇਲੀ ਦੇ ਵਿੱਚ ਨਰਮੇ ਦਾ ਭਾਅ ਬਹੱਤਰ ਸੌ ਤੀਹ ਰੁਪਏ ਪ੍ਰਤੀ ਕੁਆਂਟਲ ਰਿਹਾ ਜੀ ਤੇ ਨਾਲ ਹੀ ਰਾਜਕੋਟ ਦੇ ਦਰੌਜ਼ੀ ਦੇ ਵਿੱਚ ਨਰਮੇ ਦਾ ਭਾਅ ਇਕਹੱਤਰ ਸੌ ਪਚਵੰਜਾ ਰੁਪਏ ਪ੍ਰਤੀ ਕੁਆਂਟਲ ਰਿਹਾ। ਰਾਜਕੋਟ ਦੇ ਗੁੰਦਾਲ ਦੇ ਵਿੱਚ ਨਰਮੇ ਦਾ ਭਾਅ ਬਹੱਤਰ ਸੌ ਤੀਹ ਰੁਪਏ ਪ੍ਰਤੀ ਕੁਆਂਟਲ ਅੱਜ ਰਿਹਾ ਜੀ। ਜੇਕਰ ਰਾਜਕੋਟ ਦੇ ਮੌਰਬੀ ਦੀ ਗੱਲ ਕਰੀਏ ਤਾਂ ਇੱਥੇ ਨਰਮੇ ਦਾ ਭਾਅ ਬਹੱਤਰ ਸੌ ਵੀਹ ਰੁਪਏ ਪ੍ਰਤੀ ਕੁਆਂਟਲ ਰਿਹਾ। ਸੂਰਤ ਦੇ ਨਜ਼ੀਰ ਦੇ ਵਿੱਚ ਨਰਮੇ ਦਾ ਭਾਅ ਇਕਹੱਤਰ ਸੌ ਪੰਤਾਲੀ ਰੁਪਏ ਪ੍ਰਤੀ ਕੁਆਂਟਲ ਅੱਜ ਨਰਮਾ ਇੱਥੇ ਵਿਕਿਆ ਜੀ। ਮੌਰਬੀ ਦੇ ਵਿਕਾਂ ਵਾਂਕਾਨੇਰ ਦੇ ਵਿੱਚ ਜਿਹੜਾ ਨਰਮੇ ਦਾ ਭਾਅ ਰਿਹਾ ਉਹ ਬਹੱਤਰ ਸੌ ਪਚਵੰਜਾ ਰੁਪਏ ਪ੍ਰਤੀ ਕੁਆਂਟਲ ਰਿਹਾ ਜੀ। ਜੇਕਰ ਗੱਲ ਕਰੀਏ ਆਪਾਂ ਹੋਰਨਾਂ ਮੰਡੀਆਂ ਦੇ ਵਿੱਚ ਦੇਸ਼ ਦੀਆਂ ਪ੍ਰਸਿੱਧ ਮੰਡੀਆਂ ਦੀ, ਤਾਂ ਹਵੇਰੀ ਦੇ ਵਿੱਚ ਨਰਮੇ ਦਾ ਭਾਅ ਜਿਹੜਾ ਰਿਹਾ ਸੱਤ ਹਜ਼ਾਰ ਤੀਹ ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਬੁਲਦਾਨਾ ਦੇ ਵਿੱਚ ਨਰਮੇ ਦਾ ਭਾਅ ਜਿਹੜਾ ਰਿਹਾ ਸੱਤ ਹਜ਼ਾਰ ਪੰਤਾਲੀ ਰੁਪਏ ਪ੍ਰਤੀ ਕੁਆਂਟਲ ਰਿਹਾ। ਇਸੇ ਤਰ੍ਹਾਂ ਹੀ ਔਰੰਗ ਔਰੰਗਾਬਾਦ ਦੇ ਵਿੱਚ ਨਰਮੇ ਦਾ ਭਾਅ ਜਿਹੜਾ ਰਿਹਾ ਸੱਤ ਹਜ਼ਾਰ ਪੰਜਾਹ ਰੁਪਏ ਪ੍ਰਤੀ ਕੁਆਂਟਲ ਅੱਜ ਰਿਹਾ ਜੀ। ਆਸਥੀ ਦੀ ਗੱਲ ਕਰੀਏ ਆਸਥੀ ਦੀ ਗੱਲ ਕਰੀਏ ਤਾਂ ਇੱਥੇ ਨਰਮੇ ਦਾ ਭਾਅ ਉਣਹੱਤਰ ਸੌ ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਚਮੋਰ ਦੇ ਵਿੱਚ ਨਰਮੇ ਦਾ ਭਾਅ ਉਣਹੱਤਰ ਸੌ ਗਿਆਰਾਂ ਰੁਪਏ ਪ੍ਰਤੀ ਕੁਆਂਟਲ ਰਿਹਾ। ਰਿਚੌਰ ਦੇ ਵਿੱਚ ਨਰਮੇ ਦਾ ਭਾਅ ਬਹੱਤਰ ਸੌ ਰੁਪਏ ਪ੍ਰਤੀ ਕੁਆਂਟਲ ਤੇ ਹੁਨਸੌਰ ਦੇ ਵਿੱਚ ਨਰਮੇ ਦਾ ਭਾਅ ਸਤਾਸੀ ਸੌ ਛਿਆਸੀ ਰੁਪਏ ਪ੍ਰਤੀ ਕੁਆਂਟਲ ਰਿਹਾ। ਹੁਬਲੀ ਦੀ ਗੱਲ ਕਰੀਏ ਤਾਂ ਇੱਥੇ ਨਰਮੇ ਦਾ ਭਾਅ ਸੱਤ ਹਜ਼ਾਰ ਸੱਠ ਰੁਪਏ ਪ੍ਰਤੀ ਕੁਆਂਟਲ ਰਿਹਾ। ਬੀਜਾਪੁਰ ਦੇ ਵਿੱਚ ਨਰਮੇ ਦਾ ਭਾਅ ਇਕਹੱਤਰ ਸੌ ਸੱਠ ਰੁਪਏ ਪ੍ਰਤੀ ਕੁਆਂਟਲ ਰਿਹਾ ਜੀ। ਤਾਂ ਦੋਸਤੋ, ਇਹ ਸੀ ਅੱਜ ਦੇ ਨਰਮੇ ਦੇ ਪ੍ਰਸਿੱਧ ਮੰਡੀਆਂ ਦੇ ਭਾਅ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।